ਸੋ ਅੱਗੇ ਵਧਦੇ ਹਾਂ, ਅੰਮ੍ਰਿਤਸਰ ਦੇ ਵਿੱਚ ਹੋਣ ਵਾਲੀ L G B T Pride Parade ਦਾ ਵਿਰੋਧ, L G B T Pride Parade ਨੂੰ ਮਨਜ਼ੂਰੀ ਦੇਣ ਨੂੰ Lakha Sidhana ਨੇ ਗਲਤ ਕਰਾਰ ਦਿੱਤਾ ਹੈ। ਅਜਿਹੇ ਪ੍ਰੋਗਰਾਮਾਂ ਤੋਂ ਸਾਡੀ ਪੀੜ੍ਹੀ ਕੀ ਸਿੱਖਿਆ ਲਵੇਗੀ, Lakha Sidhana ਦੇ ਵੱਲੋਂ ਕਿਹਾ ਗਿਆ। ਸਤਾਈ ਅਪ੍ਰੈਲ ਨੂੰ ਰੱਖੀ ਗਈ ਹੈ ਇਹ Pride Parade, L G B T Pride Parade ਦਾ ਕਰਾਂਗੇ ਡਟ ਕੇ ਵਿਰੋਧ, Lakha Sidhana ਦੇ ਵੱਲੋਂ ਕਿਹਾ ਗਿਆ। Lakha Sidhana ਅਤੇ Amitoz Mann ਦੇ ਵੱਲੋਂ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਰੱਖਿਆ ਸੀਗਾ ਇੱਕ ਸਤਾਈ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ।
ਕੀ ਭਾਵ ਹੈ?
ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ ਜਿਹੜੀ ਤੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ, ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ, ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ, ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂਆਂ ਦਾ ਮੇਲਾ ਕਰਾਉਂਦਾ? ਯਾਰ ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਲੱਖਾ ਜੀ, ਟੈਂਪੋ ਦਾ ਕੀ ਭਾਵ ਹੈ ਇੱਥੇ ਤੁਹਾਡਾ?
ਗੇ ਕਹਿੰਦੇ ਜੀ ਤੁਸੀਂ ਅੰਗਰੇਜ਼ੀ ਕਹਿ ਕੁਛ ਵੀ ਕਰਨਾ ਪਵੇ, ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ।
ਸਟ੍ਰੈਟਜੀ ਕੀ ਲੈ ਕੇ ਜਾਓਗੇ ਰੋਕਣ ਦੇ ਲਈ ਉਹਨਾਂ ਨੂੰ, ਜਿਵੇਂ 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 ਕਿ ਕੀ ਸਟ੍ਰੈਟਜੀ ਹੈ?
ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਲਿਜਾ ਰਹੇ ਹਾਂ ਗੱਲ। ਅਸੀਂ ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਅਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ ਹੈ।
ਕਿਹੜੀ ਕਿਹੜੀ ਜਥੇਬੰਦੀ ਸ਼ਾਮਲ ਹੋਣਗੇ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ? ਉਹ ਮੰਨ ਲਓ ਮੇਰੇ ਭੂਰਾ ਭੂਰਾ ਜਵਾਕ ਨੇ, ਇਹ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਬਣਾ ਕੇ ਪੇਸ਼ ਕਰ ਰਹੇ ਹੋ।